ਪਿੰਡ ਬ੍ਰਹਮਪੁਰਾ ਵਿਖੇ ਕਾਰਜ ਸਿੰਘ ਬ੍ਰਹਮਪੁਰਾ ਦੇ ਹੱਕ ਵਿੱਚ ਵੱਡਾ ਇਕੱਠ। ਜਿਕਰਯੋਗ ਹੈ ਕਿ ਕਾਰਜ ਸਿੰਘ ਪਿਛਲੇ 10 ਸਾਲ ਤੋਂ ਪਾਰਟੀ ਲਈ ਮਿਹਨਤ ਕਰ ਰਹੇ ਸੀ। ਪਿੰਡ ਦੇ ਆਗੂਆਂ ਵੱਲੋਂ ਪਿੰਡ ਦਾ ਸਰਪੰਚੀ ਦਾ ਉਮੀਦਵਾਰ ਇਸ ਵਾਰ ਉਹਨਾਂ ਨੂੰ ਬਣਾਇਆ ਗਿਆ ਹੈ। ਬਾਕੀ ਤੁਸੀਂ ਖੁਦ ਸੁਣੋ ਕੀ ਕਹਿਣਾ ਹੈ ਇੱਥੇ ਮੌਜੂਦ ਪਿੰਡ ਵਾਲਿਆਂ ਦਾ।
ਸਾਰੀ ਲਿਆਉਣੀ ਹੋਇਆ ਬਣਾ ਕੇ ਪਾਉਣੀ ਹੋਇਆ ਆਪਾਂ। ਦੋ ਚਾਰ ਕਰਾਏ ਆ, ਪਰ ਉਦੋਂ ਬਾਅਦ ਕਿਸੇ ਨੇ ਸਾਡਾ ਡੱਕਾ ਦੋਰਾ ਨਹੀਂ ਕਰਾਇਆ। ਕਾਂਗਰਸ ਵੀ ਰਹੀ ਸਰਕਾਰ ਆ, ਮੰਤਰੀ ਤੋਂ ਬਾਅਦ ਨਹੀਂ ਕਾਂਗਰਸ ਡੱਕਾ ਦੋਰਾ ਨਹੀਂ ਕੀਤਾ ਸਾਡੇ ਪਿੰਡ ਆ। ਵੇਖਣ ਡਿਆ ਤੁਸੀਂ ਸਾਡੇ ਛੱਪੜ ਦਾ ਕੀ ਕੰਮ ਬਣਿਆ, ਕੀ ਸਾਡੇ ਪਿੰਡ ਦੀ ਛੱਪੜ ਦੀ ਵੇਖੋ ਕੀ ਹਾਲ, ਲੋਕਾਂ ਦੇ ਬਾਹਰਲੇ ਪਿੰਡ ਟੀਚਰਾਂ ਕਰਦੇ ਆ, ਬ੍ਰਹਮਪੁਰੇ ਦਾ ਹਾਲ ਆ। ਇਹ ਆ ਵੀ ਇਹ ਸਰਕਾਰ ਆਊ ਅਗਾੜੀ ਆਵਾਂਗੇ ਅਸੀਂ, ਕੰਮ ਇਹ ਛੱਪੜਾਂ ਦੇ ਪਹਿਲਾਂ ਪਾਣੀ ਕਰਾਂਗੇ, ਸਾਰਾ ਕੰਮ ਸਰ ਜੀ ਕਰਾਂਗੇ। ਇਹ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਬੇਨਤੀ ਕਰਦਾ ਕਿ ਮੇਰੇ ਬ੍ਰਹਮਪੁਰੇ, ਮੈਂ ਆਮ ਪਾਰਟੀ ਦਾ ਬੰਦਾ, ਸਰਦਾਰ ਚਾਚਾ ਮੇਰਾ ਕਾਰਜ ਮੇਰੀ ਗਲੀ ਦੇ ਵਿੱਚ ਆ। ਮੈਨੂੰ ਪੱਤੀ ਦਾ ਮਸਲਾ ਮਾਣ ਆ ਇਹਨਾਂ ਦੇ ਵੀ ਜੋ ਉਹ ਲੋਕੀ ਰੋਣ ਡਏ ਆ, ਉਹ ਇਹਦੇ ਨਾਲ ਅਸੀਂ ਜੁੜੇ ਆ। ਮੈਂਬਰ ਪੰਚਾਇਤ ਜਿੰਨੇ ਵੀ ਸਾਰੇ 9 ਦੇ 9 ਸਰਦਾਰ ਕਾਰਜ ਸਿੰਘ ਦੇ ਅਸੀਂ ਨਾਲ ਆ। ਜਿਹੜਾ ਵੀ ਕੰਮ ਸਾਨੂੰ ਭੈਣ ਭਰਾ ਕੋਈ ਪਿੰਡ ਦਾ ਆਖੂਗਾ, ਅਸੀਂ ਜਿੰਨੀ ਜੋਗੇ ਕਰਾਂਗੇ। ਜੇ ਉਲਟਾ ਪੁਲਟੀਆਂ ਜਿਹੜੀਆਂ ਗੱਲਾਂ ਬਣਾਉਣੀਆਂ ਉਹ ਮਾੜੀਆਂ, ਐਵੇਂ ਝੂਠੇ ਵਾਅਦੇ ਜਿਹੜੇ ਐਵੇਂ ਕਰ ਨਾਅਰੇ ਲਾਉਣੇ ਉਹ ਮਾੜੇ ਆ। ਉਸ ਤਰ੍ਹਾਂ ਕੋਈ ਕਮੀ ਆ ਤੇ ਉੱਥੇ ਬਾਹਰ ਮੈਦਾਨ 'ਚ ਕੋਈ ਆ ਜੇ, ਉਹ ਨਹੀਂ ਚੱਕ ਕੋਈ। ਤੇ ਆਹ ਜਿਹੜੇ ਝੂਠੀਆਂ ਕੂਮਤਾਂ ਐਵੇਂ ਲਾਉਣੀਆਂ ਗਲਤ ਕੰਮ ਹੈ। ਜੋ ਸਾਡੀ ਪਾਰਟੀ ਕਰੂਗੀ, ਚਾਚਾ ਕਾਰਜ ਸਿੰਘ ਕਰੂਗਾ, ਮੈਂਬਰ 9 ਦੇ 9 ਇਹ ਨਾਲ ਸਾਰੇ ਖੜਾਂਗੇ। ਜੋ ਵੀ ਪਿੰਡ ਆ ਕੇ ਨਸ਼ੇ ਬਾਰੇ ਆ ਕੇ ਗਲਤ ਬਾਰੇ ਅਸੀਂ ਤਿਆਰ ਆ, ਸਾਰੇ ਕੰਮ ਕਰਨ ਨੂੰ ਤਿਆਰ ਆ। ਜਿੱਥੇ ਵੀ ਕੋਈ ਪਾਣੀ ਕਿਸੇ ਦਾ ਘਰ ਆ, ਜਿੱਥੇ ਕਿਸੇ ਦੀ ਆ, ਉਹ ਜਾਇਦਾਦ ਕਾਰਜ ਸਿੰਘ ਅਗਾੜੀ ਹੋਊਗਾ, 9 ਮੈਂਬਰ ਅਸੀਂ ਮਗਰੋਂ ਹੋਵਾਂਗੇ ਨਾਲ।
ਸਰ, ਇੱਕ ਤੁਹਾਡੇ ਪਿੰਡ ਦੇ ਵਿੱਚ ਨਾ ਛੱਪੜਾਂ। ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਕਾਰਜ ਸਿੰਘ ਬ੍ਰਹਮਪੁਰਾ ਜੀ।
ਸਰ, ਕਿਵੇਂ ਦਾ ਰਿਸਪੌਂਸ ਮਿਲ ਰਿਹਾ?
ਰਿਸਪੌਂਸ ਪਹਿਲਾਂ ਜੋ ਸਾਡੀ ਆਮ ਆਦਮੀ ਪਾਰਟੀ ਦਾ ਰਿਸਪੌਂਸ ਮਿਲਿਆ ਸੀ, 92 ਐਮਐਲਏ ਲਏ ਸੀ। ਅੱਜ ਅਸੀਂ ਪੰਚਾਇਤਾਂ ਵਿੱਚ ਵੀ ਮਾਰਕਾ ਮਾਰਾਂਗੇ। ਸਾਡੇ ਕੰਮ ਨੂੰ, ਸਾਡੀਆਂ ਪਾਲਿਸੀਆਂ ਲੋਕਾਂ ਨੇ ਮੰਨਿਆ, ਇਸ ਵਾਸਤੇ ਇਸ ਵਾਸਤੇ ਪੰਚਾਇਤਾਂ ਵਿੱਚ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਬਹੁਤੇ ਪਿੰਡਾਂ ਦੇ ਸਰਬਸੰਮਤੀ ਨਾਲ ਪੰਚਾਇਤਾਂ ਬਣ ਰਹੀਆਂ ਨੇ ਔਰ ਜਿੱਥੇ ਸਰਬਸੰਮਤੀ ਨਹੀਂ, ਉੱਥੇ ਅਸੀਂ ਚੋਣ ਲੜ ਰਹੇ ਹਾਂ। ਤੇ ਦੇਖੋ, ਜੋ ਅਸੀਂ ਲੋਕਾਂ ਨਾਲ ਵਾਅਦੇ ਕੀਤੇ ਸੀ, ਪਹਿਲਾਂ ਸਿਹਤ ਸਿੱਖਿਆ ਲੈ ਕੇ ਅਸੀਂ ਆਏ ਸੀ ਲੋਕਾਂ ਵਿੱਚ, ਜੇ ਤੇ ਅਸੀਂ ਸਿਹਤ 'ਤੇ ਵੀ ਕੰਮ ਕੀਤਾ, ਸਿੱਖਿਆ 'ਤੇ ਵੀ ਕੰਮ ਕੀਤਾ ਹੈ ਔਰ ਜੋ ਡਿਵੈਲਪਮੈਂਟ ਅਸੀਂ ਕਰਾਂਗੇ, ਕਿਉਂਕਿ ਜਿੰਨਾ ਚਿਰ ਸਾਡੀਆਂ ਪੰਚਾਇਤਾਂ ਨਹੀਂ ਬਣਦੀਆਂ, ਇਹ ਮਿੰਨੀ ਜੁਡੀਸ਼ਰੀ ਸਾਡੇ ਹੱਥ 'ਚ ਨਹੀਂ ਆਉਂਦੀ, ਓਨਾ ਚਿਰ ਸਾਡੀ ਡਿਵੈਲਪਮੈਂਟ ਅਧੂਰੀ ਹੈ, ਕਿਉਂਕਿ ਬੜੀ ਮੁਸ਼ਕਲ ਆਉਂਦੀ ਹੈ। ਦੂਜੀ ਪਾਰਟੀ ਦੇ ਜਿਹੜੇ Sarpanch ਹੁੰਦੇ ਸੀ, ਸਾਡੇ ਕੰਮਾਂ 'ਚ ਰੁਕਾਵਟ ਪੈਦਾ ਕਰਦੇ ਸੀ। ਅੱਜ ਸਾਡੀਆਂ ਪੰਚਾਇਤਾਂ ਜ਼ਿਆਦੀਆਂ ਹੋਣਗੀਆਂ ਤੇ ਅਸੀਂ ਡਿਵੈਲਪਮੈਂਟ ਦੇ ਕੰਮ ਬਹੁਤ ਵਧੀਆ ਤਰੀਕੇ ਨਾਲ ਕਰਾਂਗੇ, ਜਿਹਦੇ 'ਚ ਕੋਈ ਰੁਕਾਵਟ ਨਹੀਂ ਆਏਗੀ। ਔਰ 2.5 ਸਾਲਾਂ ਦੇ ਲੋਕਾਂ ਨੂੰ ਦੱਸ ਦੇਵਾਂਗੇ ਕਿ ਆਮ ਆਦਮੀ ਪਾਰਟੀ ਸਰਕਾਰ ਕੀ ਚੀਜ਼ ਆ ਔਰ ਲੋਕਾਂ ਦੇ ਸਹਿਯੋਗ ਨਾਲ ਇਹਦੇ ਵਿੱਚ ਕਿਸੇ ਨਾਲ ਧੱਕਾ ਨਹੀਂ ਹੋਏਗਾ। ਸਾਰੀ ਟੀਮ ਵਰਕ ਬਣਾ ਕੇ ਪੰਚਾਇਤਾਂ ਦਾ ਕੰਮ ਚੱਲੇਗਾ। ਹਰੇਕ ਦਾ ਨਾਲ ਰਾਏ ਲੈ ਕੇ ਕੰਮ ਕੀਤਾ। ਪਿੰਡ ਦੇ ਡਿਵੈਲਪਮੈਂਟ ਦੇ ਵਿੱਚ ਸਾਰਾ ਅਸੀਂ ਸਾਰੇ ਲੋਕਾਂ ਨਾਲ ਰਲ ਕੇ ਚੱਲਾਂਗੇ ਔਰ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਹ ਢਾਈਆਂ ਸਾਲਾਂ ਬਾਅਦ ਜੋ ਵੀ ਲੋਕ ਸਾਡੇ ਕੋਈ ਸ਼ਿਕਾਇਤ ਕਰਦੇ ਆ ਜਾਂ ਸਵਾਲ ਪੁੱਛਦੇ ਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਕਿ ਢਾਈਆਂ ਸਾਲਾਂ ਬਾਅਦ ਸਾਡੇ ਕੋਲ ਸਵਾਲ ਪੁੱਛ ਲਿਓ। ਧੰਨਵਾਦ।